ਦੋਸਤੋ, ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸ਼ਾਇਰੀ ਸੁਣਾਉਣੀ ਚਾਹੁੰਦਾ। ਮੰਦਰ ਵੀ ਬਣੇ, ਮਸਜਿਦ ਵੀ ਬਣੀ, ਗੁਰਦੁਆਰੇ ਵੀ ਸਜੇ ਨੇ, ਚਰਚ ਵੀ ਖੜ੍ਹੇ ਨੇ, ਪਰ ਇਨਸਾਨ ਅੱਜ ਵੀ ਪੁੱਛਦਾ ਹੈ, ਮੇਰਾ ਰੱਬ ਵੱਡਾ ਹੈ ਜਾਂ ਤੇਰਾ ਰੱਬ ਵੱਡਾ ਹੈ? ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਕੋਈ ਲੈਕਚਰ ਦੇਣ ਨਹੀਂ ਆਇਆ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲਬਾਤ ਕਰਨ ਆਇਆ। ਇੱਕ ਐਸੀ ਗੱਲਬਾਤ ਜਿਹੜੀ ਤੁਹਾਨੂੰ ਪਸੰਦ ਵੀ ਆ ਸਕਦੀ ਹੈ ਤੇ ਸ਼ਾਇਦ ਕਿਸੇ ਨੂੰ ਚੁੱਭ ਵੀ ਸਕਦੀ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਸੱਚ ਹੈ ਉਹ ਅਕਸਰ ਚੁੱਭਦਾ ਹੀ ਹੁੰਦਾ ਹੈ। ਚਲੋ ਕੋਈ ਗੱਲ ਨਹੀਂ। ਦੋਸਤੋ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ। ਸਵਾਲ ਇਹ ਹੈ ਕਿ ਜੇ ਧਰਮ ਸਾਨੂੰ ਰੱਬ ਨਾਲ ਜੋੜਦਾ ਹੈ, ਤਾਂ ਫਿਰ ਧਰਮ ਦੇ ਨਾਮ ਤੇ ਇਨਸਾਨ ਇਨਸਾਨ ਦੇ ਨਾਲ ਦੁਸ਼ਮਣ ਕਿਉਂ ਬਣ ਜਾਂਦਾ ਹੈ? ਜੇ ਹਰ ਧਰਮ ਪਿਆਰ ਸਿਖਾਉਂਦਾ ਹੈ, ਤਾਂ ਫਿਰ ਨਫ਼ਰਤ ਕਿੱਥੋਂ ਆ ਜਾਂਦੀ ਹੈ? ਧਰਮ ਜਿਵੇਂ ਹਿੰਦੂ, ਮੁਸਲਮ, ਸਿੱਖ, ਇਸਾਈ। ਅਸਲ ਦੇ ਵਿੱਚ ਸਵਾਲ ਇਹ ਨਹੀਂ ਹੈਗਾ ਕਿ ਤੁਸੀਂ ਕਿਹੜੇ ਧਰਮ ਦੇ ਹੋ। ਅਸਲ ਸਵਾਲ ਇਹ ਹੈ, ਤੁਸੀਂ ਕਿਹੋ ਜਿਹੇ ਇਨਸਾਨ ਹੋ, ਮਨੁੱਖ ਹੋ। ਦੋਸਤੋ, ਇੱਕ ਪਲ ਲਈ ਇਹ ਸੋਚੋ ਕਿ ਜੇ ਕੋਈ ਇਨਸਾਨ ਸਵੇਰੇ ਧਾਰਮਿਕ ਸਥਾਨ ਤੇ ਨਹੀਂ ਜਾਂਦਾ, ਮੰਦਰ ਨਹੀਂ ਜਾਂਦਾ, ਮਸਜਿਦ ਵਿੱਚ ਨਮਾਜ਼ ਨਹੀਂ ਪੜ੍ਹਦਾ, ਗੁਰਦੁਆਰੇ ਮੱਥਾ ਨਹੀਂ ਟੇਕਦਾ, ਪਰ ਝੂਠ ਨਹੀਂ ਬੋਲਦਾ, ਬੇਈਮਾਨੀ ਨਹੀਂ ਕਰਦਾ, ਤਰਸ ਕਰਨ ਵਾਲਾ ਹੈ, ਰਹਿਮ ਕਰਨ ਵਾਲਾ ਹੈ, ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਂਦਾ, ਗਰੀਬ ਨੂੰ ਦੇਖ ਕੇ ਅੱਖਾਂ ਨਹੀਂ ਮੋੜਦਾ, ਮਦਦ ਕਰਨ ਵਾਲਾ ਹੈ, ਵੈਰ ਵਿਰੋਧ ਈਰਖਾ ਤੋਂ ਦੂਰ ਹੈ, ਝੂਠ ਨਹੀਂ ਬੋਲਦਾ, ਗੱਪ ਨਹੀਂ ਮਾਰਦਾ, ਮਾੜੇ ਕੰਮ ਨਹੀਂ ਕਰਦਾ, ਤਾਂ ਫਿਰ ਇਹ ਦੱਸੋ ਕਿ ਉਹ ਬੰਦਾ ਬੇਧਰਮੀ ਹੈ ਜਾਂ ਫਿਰ ਉਹ ਅਸਲੀ ਧਾਰਮਿਕ ਹੈ? ਮੇਰੇ ਮੁਤਾਬਕ ਧਰਮ ਕੱਪੜੇ ਨਹੀਂ, ਬਾਣਾ ਨਹੀਂ, ਧਰਮ ਇੱਕ ਕਿਰਦਾਰ ਹੈ। ਦੋਸਤੋ, ਅਕਸਰ ਅਸੀਂ ਧਰਮ ਦੇ ਨਾਮ ਤੇ ਲੜਦੇ ਹਾਂ, ਪਰ ਧਰਮ ਨੂੰ ਪੜ੍ਹਦੇ ਨਹੀਂ। ਜਿਵੇਂ ਕਿ ਹਿੰਦੂ ਧਰਮ ਕਹਿੰਦਾ ਹੈ, ਕਰਮ ਕਰ, ਫਲ ਆਪੇ ਮਿਲੂਗਾ, ਜੋ ਬੀਜੇਗਾ ਉਹੀ ਕੱਟੇਗਾ। ਇਸਲਾਮ ਧਰਮ ਕਹਿੰਦਾ ਹੈ, ਸਾਰੇ ਇਨਸਾਨ ਇੱਕੋ ਰੱਬ ਦੇ ਬੰਦੇ ਨੇ, ਕਿਸੇ ਦੀ ਜਾਤ, ਦੌਲਤ ਜਾਂ ਨਾਮ ਵੱਡਾ ਨਹੀਂ ਹੈਗਾ। ਸਿੱਖ ਧਰਮ ਕਹਿੰਦਾ ਹੈ, ਸੇਵਾ ਕਰ, ਨਾਮ ਜਪ, ਕਿਰਤ ਕਰ, ਸਾਰਿਆਂ ਲਈ ਚੰਗਾ ਸੋਚ, ਸਰਬੱਤ ਦਾ ਭਲਾ ਕਰ।
ਇਸਾਈ ਧਰਮ ਕਹਿੰਦਾ ਹੈ, ਨਫ਼ਰਤ ਦਾ ਜਵਾਬ ਨਫ਼ਰਤ ਨਾਲ ਨਹੀਂ, ਮਾਫੀ ਨਾਲ ਦੇ, ਪਿਆਰ ਨਾਲ ਦੇ। ਜੈਨ ਧਰਮ ਕਹਿੰਦਾ ਹੈ, ਕਿਸੇ ਜੀਵ ਨੂੰ ਦੁੱਖ ਦੇਣਾ ਰੱਬ ਨੂੰ ਦੁੱਖ ਦੇਣ ਦੇ ਬਰਾਬਰ ਹੈ। ਬੁੱਧ ਧਰਮ ਕਹਿੰਦਾ ਹੈ, ਸ਼ਾਂਤੀ ਬਾਹਰ ਨਹੀਂ ਹੈਗੀ, ਅੰਦਰ ਲੱਭ। ਹੁਣ ਭਲਾ ਦੱਸੋ ਕਿ ਇਹਨਾਂ ਦੇ ਵਿੱਚ ਮੰਦਾ ਕੀ ਹੈ, ਮਾੜਾ ਕੀ ਹੈ? ਦੋਸਤੋ, ਰੱਬ ਅਸਲ ਦੇ ਵਿੱਚ ਇੱਕ ਹੈ, ਇੱਕ ਸੀ ਤੇ ਇੱਕ ਹੀ ਰਹੇਗਾ। ਅਸੀਂ ਨਾਂ ਵੱਖ-ਵੱਖ ਕਰ ਲਏ, ਅਸੀਂ ਰਸਤੇ ਵੱਖਰੇ-ਵੱਖਰੇ ਕਰ ਲਏ, ਪਰ ਮੰਜ਼ਿਲ ਇੱਕੋ ਹੈ। ਸਵਾਲ ਇਹ ਵੀ ਹੈ ਕਿ ਫਿਰ ਧਰਮ ਦੇ ਨਾਮ ਤੇ ਲੜਾਈ ਕਿਉਂ ਹੁੰਦੀ ਹੈ? ਧਰਮਾਂ ਦੇ ਨਾਮ ਤੇ ਨਫ਼ਰਤ ਕਿਉਂ ਹੁੰਦੀ ਹੈ? ਦੋਸਤੋ, ਸੱਚ ਇਹ ਹੈ ਕਿ ਧਰਮ ਨੇ ਕਦੇ ਲੜਾਈ ਨਹੀਂ ਕਰਵਾਈ, ਧਰਮ ਦੇ ਠੇਕੇਦਾਰਾਂ ਨੇ ਕਰਵਾਈ ਹੈ। ਜਦੋਂ ਧਰਮ ਸੱਤਾ ਦਾ ਹਥਿਆਰ ਬਣ ਜਾਵੇ, ਵੋਟਾਂ ਦਾ ਜ਼ਰੀਆ ਬਣ ਜਾਵੇ, ਡਰਾਉਣ ਦਾ ਸਾਧਨ ਬਣ ਜਾਵੇ, ਉਦੋਂ ਰੱਬ ਖਾਮੋਸ਼ ਹੋ ਜਾਂਦਾ ਹੈ ਤੇ ਜਿਹੜਾ ਹੰਕਾਰ ਹੈ ਉਹ ਬੋਲਣ ਲੱਗ ਜਾਂਦਾ ਹੈ। ਨਫ਼ਰਤ ਦੀ ਜੜ੍ਹ ਧਰਮ ਨਹੀਂ ਹੈਗਾ, ਇਹ ਸਾਰੇ ਪੰਗੇ ਅਗਿਆਨਤਾ ਦੇ ਕਾਰਨ ਪਏ ਹੋਏ ਨੇ। ਜਦੋਂ ਇਨਸਾਨ ਧਰਮ ਨੂੰ ਸਮਝਣ ਦੀ ਥਾਂ ਤੇ ਸਿਰਫ ਪਛਾਣ ਬਣਾਉਂਦਾ ਹੈ, ਮੈਂ ਇਹ ਆਂ, ਤੂੰ ਉਹ ਐਂ, ਫਿਰ ਉਦੋਂ ਟਕਰਾਅ ਪੈਦਾ ਹੁੰਦਾ ਹੈ। ਧਰਮ ਮੰਨਣਾ ਗਲਤ ਨਹੀਂ ਹੈਗਾ, ਪਰ ਧਰਮ ਤੇ ਘਮੰਡ ਕਰਨਾ ਸਭ ਤੋਂ ਵੱਡਾ ਅਪਰਾਧ ਹੈ, ਗਲਤੀ ਹੈ। ਸਾਡੇ ਲਈ ਇਹ ਜਾਣਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਧਰਮ ਬਣਿਆ ਕਿਉਂ ਸੀਗਾ। ਦੋਸਤੋ, ਧਰਮ ਬਣਿਆ ਸੀਗਾ ਇਨਸਾਨ ਨੂੰ ਸੰਭਾਲਣ ਦੇ ਲਈ। ਪੁਰਾਣੇ ਸਮੇਂ ਦੇ ਵਿੱਚ ਜਦੋਂ ਕਾਨੂੰਨ ਨਹੀਂ ਸੀਗੇ, ਪੁਲਿਸ ਨਹੀਂ ਸੀ, ਅਦਾਲਤਾਂ ਨਹੀਂ ਸੀ, ਤਾਂ ਧਰਮ ਨੇ ਇਨਸਾਨ ਨੂੰ ਕਿਹਾ, ਗਲਤ ਕਰੇਂਗਾ ਤਾਂ ਰੱਬ ਦੇ ਅੱਗੇ ਜਵਾਬ ਦੇਣਾ ਪਊ। ਕਹਿਣ ਤੋਂ ਭਾਵ ਕਿ ਧਰਮ ਇੱਕ ਅੰਦਰੂਨੀ ਕਾਨੂੰਨ ਸੀਗਾ। ਅੱਜ ਦੇ ਟਾਈਮ ਦੇ ਵਿੱਚ ਸਪੈਸ਼ਲ ਕਾਨੂੰਨ ਬਣੇ ਹੋਏ ਨੇ, ਪਰ ਪੁਰਾਣੇ ਸਮੇਂ ਦੇ ਵਿੱਚ ਧਰਮ ਹੀ ਇੱਕ ਅੰਦਰੂਨੀ ਕਾਨੂੰਨ ਸੀਗਾ। ਗੁਰੂ ਨਾਨਕ ਸਾਹਿਬ ਜੀ ਨੇ ਕੋਈ ਧਰਮਾਂ ਦੀ ਲਿਸਟ ਨਹੀਂ ਬਣਾਈ, ਉਹਨਾਂ ਨੇ ਸਿਰਫ ਕਿਹਾ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਅਰਥ ਇਹ ਨਹੀਂ ਸੀ ਕਿ ਧਰਮ ਛੱਡ ਦਿਓ, ਅਰਥ ਇਹ ਸੀ ਕਿ ਪਹਿਲਾਂ ਇਨਸਾਨ ਬਣੋ, ਫਿਰ ਧਰਮ ਤੁਹਾਨੂੰ ਆਪਣੇ ਆਪ ਮਿਲ ਜੂਗਾ। ਦੋਸਤੋ, ਗੁਰੂ ਨਾਨਕ ਸਾਹਿਬ ਨੇ ਧਰਮ ਨਹੀਂ ਤੋਲਿਆ, ਕਰਮ ਤੋਲੇ ਨੇ, ਕਰਮ। ਬਹੁਤੇ ਦੋਸਤਾਂ ਦੇ ਮਨਾਂ ਦੇ ਵਿੱਚ ਇਹ ਵੀ ਸਵਾਲ ਹੁੰਦਾ ਹੈ ਕਿ ਅਸਲ ਧਰਮ ਕਿਹੜਾ ਹੈ, ਸਭ ਤੋਂ ਵਧੀਆ ਧਰਮ ਕਿਹੜਾ ਹੈ, ਸੱਚਾ ਧਰਮ ਕਿਹੜਾ ਹੈ, ਸਭ ਤੋਂ ਉੱਪਰ ਦਾ ਧਰਮ ਕਿਹੜਾ ਹੈ? ਦੋਸਤੋ, ਹੁਣ ਮੈਂ ਤੁਹਾਨੂੰ ਇੱਕ ਆਖਰੀ ਸਵਾਲ ਪੁੱਛਦਾ, ਉਹ ਇਨਸਾਨ ਜਿਹੜਾ ਰੱਬ ਦਾ ਨਾਮ ਲੈਂਦਾ ਹੈ ਪਰ ਧੋਖਾ ਕਰਦਾ ਹੈ, ਜਿਹਨੂੰ ਅਸੀਂ ਡਰਾਮੇਬਾਜ਼ ਧਰਮੀ ਵੀ ਕਹਿ ਸਕਦੇ ਹਾਂ, ਉੱਤੋਂ ਮਿੱਠਾ ਬੋਲਦਾ ਹੈ ਪਰ ਅੰਦਰ ਜ਼ਹਿਰ ਹੈ, ਕੀ ਉਹ ਧਾਰਮਿਕ ਹੈ? ਅਤੇ ਉਹ ਇਨਸਾਨ ਜਿਹੜਾ ਕਿਸੇ ਧਰਮ ਦਾ ਦਾਅਵਾ ਨਹੀਂ ਕਰਦਾ, ਇੱਥੋਂ ਤੱਕ ਕਿ ਕਈ ਵਾਰੀ ਤਾਂ ਨਾਸਤਿਕ ਵੀ ਹੁੰਦੇ ਨੇ, ਪਰ ਰੋਂਦੇ ਨੂੰ ਚੁੱਪ ਕਰਾਉਂਦੇ ਨੇ, ਕਿਸੇ ਦਾ ਮਾੜਾ ਨਹੀਂ ਕਰਦੇ, ਚੰਗੇ ਕੰਮ ਕਰਦੇ ਨੇ, ਉਹ ਕੀ ਨੇ? ਦੋਸਤੋ, ਸਭ ਤੋਂ ਚੰਗਾ ਧਰਮ ਉਹ ਹੈ ਜੋ ਸਾਨੂੰ ਇਨਸਾਨ ਬਣਾਉਂਦਾ ਹੈ। ਦੋਸਤੋ, ਅਸਲ ਧਰਮ ਇਹ ਨਹੀਂ ਹੈਗਾ ਕਿ ਕਿੰਨੀ ਵਾਰੀ ਮੱਥਾ ਟੇਕਿਆ, ਕਿੰਨੀ ਵਾਰੀ ਨਮਾਜ਼ ਪੜ੍ਹੀ, ਕਿੰਨੀ ਵਾਰੀ ਪਾਠ ਕੀਤਾ, ਕਿੰਨੀਆਂ ਮੋਮਬੱਤੀਆਂ ਜਲਾਈਆਂ, ਕਿੰਨੇ ਦੀਵੇ ਜਲਾਏ। ਮੈਨੂੰ ਇਹ ਲੱਗਦਾ ਹੈ ਕਿ ਅਸਲ ਧਰਮ ਇਹ ਹੈ, ਕੀ ਤੁਸੀਂ ਕਿਸੇ ਦਾ ਹੱਕ ਨਹੀਂ ਮਾਰਿਆ? ਜੇ ਇਸ ਦਾ ਜਵਾਬ ਹਾਂ ਹੈ ਤਾਂ ਤੁਸੀਂ ਧਾਰਮਿਕ ਹੋ। ਕੀ ਤੁਸੀਂ ਝੂਠ ਬੋਲ ਕੇ ਕਿਸੇ ਨੂੰ ਦੁੱਖ ਨਹੀਂ ਦਿੱਤਾ? ਜੇ ਇਸ ਦਾ ਜਵਾਬ ਹਾਂ ਹੈ ਤਾਂ ਤੁਸੀਂ ਧਾਰਮਿਕ ਹੋ। ਕੀ ਤੁਸੀਂ ਕਮਜ਼ੋਰ ਦਾ ਸਾਥ ਦਿੱਤਾ, ਹੈਲਪ ਕੀਤੀ, ਮਦਦ ਕੀਤੀ? ਜੇ ਇਸ ਦਾ ਜਵਾਬ ਹਾਂ ਦੇ ਵਿੱਚ ਹੈ ਤਾਂ ਤੁਸੀਂ ਧਾਰਮਿਕ ਹੋ। ਰੱਬ ਧਰਮ ਨਹੀਂ ਦੇਖਦਾ, ਉਹ ਕਰਮ ਦੇਖਦਾ ਹੈ। ਉਸ ਨੂੰ ਨੀਅਤ ਸਾਫ਼ ਚਾਹੀਦੀ ਹੈ। ਰੱਬ ਮੰਦਰਾਂ 'ਚ ਨਹੀਂ, ਮਸਜਿਦ ਦੇ ਵਿੱਚ ਨਹੀਂ, ਰੱਬ ਉਸ ਦਿਲ 'ਚ ਵੱਸਦਾ ਹੈ ਜਿੱਥੇ ਕਿਸੇ ਲਈ ਨਫ਼ਰਤ ਨਹੀਂ। ਦੋਸਤੋ, ਧਰਮ ਪਛਾਣ ਹੋ ਸਕਦਾ ਹੈ, ਪਰ ਇਨਸਾਨੀਅਤ ਹੈ ਜਿਹੜੀ ਉਹ ਪਛਾਣ ਤੋਂ ਵੀ ਵੱਡੀ ਹੈ। ਦੋਸਤੋ, ਗੱਲ ਧਰਮ ਦੀ ਨਹੀਂ, ਗੱਲ ਸੋਚ ਦੀ ਹੈ। ਅਖੀਰ ਦੇ ਵਿੱਚ ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਕਿ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ। ਦੋਸਤੋ, ਜੇ ਇਸ ਵੀਡੀਓ ਨੇ ਤੁਹਾਨੂੰ ਸੋਚਣ ਤੇ ਕੁਝ ਹੱਦ ਤੱਕ ਮਜਬੂਰ ਕੀਤਾ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਸਕਦੇ ਹੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਕਿਉਂਕਿ ਅੱਜ ਦੀ ਇਹ ਵੀਡੀਓ ਇੱਕ ਸਪੈਸ਼ਲ ਵੀਡੀਓ ਆਪਾਂ ਨੇ ਬਣਾਈ ਹੈ। ਅੱਜ ਦਿਨ ਹੈਗਾ ਸੰਡੇ ਤੇ ਸੰਡੇ ਵਾਲੇ ਦਿਨ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿਹੜੇ ਇਹ ਅੱਜ ਦੇ ਟਾਈਮ ਦੇ ਵਿੱਚ ਕਾਨੂੰਨ ਬਣੇ ਹੋਏ ਨੇ, ਉਹਨਾਂ ਤੇ ਗੱਲ ਕਰਨ ਦੀ ਬਜਾਏ ਕਿਸੇ ਚੰਗੇ ਟੌਪਿਕ ਤੇ ਵੀ ਗੱਲ ਕਰੀਏ। ਕੋਸ਼ਿਸ਼ ਕੀਤੀ ਹੈ, ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਜੀ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।